ਕਹਿੰਦੇ ਜਦੋਂ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਬਚਨਾਂ ਨੂੰ ਸੁਣਿਆ, ਕਿਉਂਕਿ ਭਾਈ ਲਹਿਣਾ ਜੀ ਨੂੰ ਪਤਾ ਵੀ ਮਹਾਰਾਜ ਪਰਖ ਰਹੇ ਹੈ ਕਸੌਟੀ ਲਾ ਕੇ, ਤੇ ਮਹਾਰਾਜ ਦੇ ਅੱਗੇ ਭਾਈ ਲਹਿਣਾ ਜੀ ਨੇ ਦੋਨੇ ਹੱਥ ਜੋੜੇ ਤੇ ਬੜੀ ਨਿਮਰਤਾ ਨਾਲ ਬੇਨਤੀ ਕੀਤੀ।
ਗੁਰੂ ਰਜਾਏ ਅਮੋਰ ਸਮੋਰੇ।
ਆਖਿਆ ਗੁਰੂ ਦੀ ਰਜ਼ਾ ਹੈ, ਗੁਰੂ ਦੀ ਰਜ਼ਾ ਨੂੰ ਗੁਰੂ ਹੀ ਜਾਣਦਾ ਹੈ।
ਸਿਰ ਪਰ ਧਰੋ ਸਦਾ ਮੈਂ ਆਛੈ।
ਕਹਿੰਦੇ ਮੈਂ ਹਮੇਸ਼ਾ ਗੁਰੂ ਦੇ ਬਚਨਾਂ ਨੂੰ ਮੰਨਦਾ ਹਾਂ ਤੇ ਸਤਿਗੁਰਾਂ ਨੇ ਜਿਹੜੇ ਵੀ ਬਚਨ ਕੀਤੇ ਮੈਂ ਹਮੇਸ਼ਾ ਉਹਨਾਂ ਬਚਨਾਂ ਤੇ ਪਹਿਰਾ ਦਿੱਤਾ।
ਅਸ ਕਹੈ ਗਮਨਿਓ ਲਹਿਣਾ ਪਾਛੈ।
ਕਹਿੰਦੇ ਇਹ ਕਹਿ ਕੇ ਭਾਈ ਲਹਿਣਾ ਜੀ ਪਿੱਛੇ ਵੱਲ ਮੁੜ ਗਏ।
ਪ੍ਰਭੂ ਬੇਲੋਕ ਤਾਹਿ ਕੀ ਔਰੀ।
ਕਹਿੰਦੇ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਇਹ ਬਚਨ ਕੀਤੇ।
ਕਹਿਓ ਕੈ ਉਚਰੇ ਬਚਨ ਬਿਹੌਰੀ।
ਹੁਣ ਕਵੀ ਜੀ ਲਿਖਦੇ ਵੀ ਜਦੋਂ ਭਾਈ ਲਹਿਣਾ ਜੀ ਵਾਪਸ ਚਲੇ ਗਏ, ਹਾਲਾਂਕਿ ਇਦਾਂ ਦੀ ਗੱਲ ਨਹੀਂ, ਭਾਈ ਲਹਿਣਾ ਜੀ ਵਾਪਸ ਨਹੀਂ ਗਏ। ਜਿੰਨੇ ਵਾਰੀ ਸਤਿਗੁਰਾਂ ਨੇ ਸ਼ਬਦ ਕਹੇ, ਭਾਈ ਲਹਿਣਾ ਜੀ ਸਤਿਗੁਰਾਂ ਦੇ ਨਾਲ ਹੀ ਤੁਰਦੇ ਐ, ਕਿਉਂਕਿ ਉਹਨਾਂ ਨੂੰ ਪਤਾ ਵੀ ਗੁਰਸਿੱਖ ਦਾ ਫਰਜ਼ ਹੀ ਗੁਰੂ ਦੇ ਦੱਸੇ ਰਾਹ ਤੇ ਤੁਰਨਾ। ਜਿੱਧਰ ਗੁਰੂ ਤੋਰੇ, ਜਿਹੜੀ ਰਜ਼ਾ ਵਿੱਚ ਗੁਰੂ ਰੱਖੇ। ਪਰ ਕਵੀ ਜੀ ਲਿਖਦੇ ਆ ਵੀ ਜਦੋਂ ਭਾਈ ਲਹਿਣਾ ਜੀ ਵਾਪਸ ਮੁੜ ਗਏ ਤਾਂ ਸਤਿਗੁਰਾਂ ਨੇ ਇਹ ਬਚਨ ਕਹੇ।
ਹਟ ਜੇ ਪਿਖੈ ਨੈਣ ਤਿਤ ਲਾਵੈ।
ਆਖਿਆ ਭਾਈ ਜੇ ਪਿੱਛੇ ਪਰਤਨ ਤੋਂ ਬਾਅਦ ਸਾਡੇ ਵੱਲ ਵੇਖੇਗਾ,
ਤੋ ਤੂੰ ਆਪਣਾ ਕੀਤਾ ਪਾਵੈ।
ਕਹਿੰਦੇ ਫਿਰ ਤੂੰ ਆਪਣੇ ਕੀਤੇ ਦਾ ਫਲ ਆਪ ਹੀ ਪਾਵੇਂਗਾ।
ਠੰਡ ਨਾ ਹੁਏ ਹਮਰੇ ਨੇਰੇ।
ਮਹਾਰਾਜ ਕਹਿੰਦੇ ਸਾਡੇ ਨੇੜੇ ਨਾ ਖੜੋ ਤੇ ਸਾਡੇ ਤੋਂ ਦੂਰ ਹੋ ਜਾਵੋ।
ਭਾਜੈ ਜਾਹੋ ਨਾ ਆਵੋ ਫੇਰੇ।
ਕਹਿੰਦੇ ਵਾਪਸ ਆਪਣੇ ਘਰ ਵੱਲ ਭੱਜ ਜਾਓ ਤੇ ਮੁੜ ਕੇ ਸਾਡੇ ਪਾਸ ਨਹੀਂ ਆਉਣਾ।
ਬਚਨ ਸੁਨਤ ਲਹਿਣਾ ਤਬ ਧਾਇਓ।
ਕਹਿੰਦੇ ਜਦੋਂ ਭਾਈ ਲਹਿਣਾ ਜੀ ਨੇ ਇਹ ਬਚਨ ਸੁਣੇ ਤਾਂ ਭਾਈ ਲਹਿਣਾ ਜੀ ਵਾਪਸ ਮੁੜ ਗਏ।
ਪਾਛੈ ਕਉ ਨਾ ਨੈਕ ਲਖਾਇਓ।
ਕਹਿੰਦੇ ਸਤਿਗੁਰਾਂ ਦੇ ਬਚਨਾਂ ਨੂੰ ਮੰਨਿਆ ਤੇ ਮੁੜ ਕੇ ਵਾਪਸ ਨਹੀਂ ਵੇਖਿਆ।
ਰਾਰ ਮਾਹਿ ਜਿਉ ਭਾਜੀ ਸੈਨੰ।
ਕਹਿੰਦੇ ਭਾਈ ਲਹਿਣਾ ਜੀ ਇਸ ਤਰ੍ਹਾਂ ਵਾਪਸ ਮੁੜੇ ਜਿਵੇਂ ਮੈਦਾਨੇ ਜੰਗ ਵਿੱਚੋਂ ਸੈਨਾ ਨੱਸਦੀ ਹੋਵੇ।
ਸਭ ਕਟ ਗਈ ਆਇਓ ਸੁਧ ਰੈਣੰ।
ਕਹਿੰਦੇ ਜਿਸ ਤਰ੍ਹਾਂ ਸਾਰੀ ਫੌਜ ਮਾਰੀ ਗਈ ਹੋਵੇ ਤੇ ਖਬਰ ਦੇਣ ਲਈ ਭਾਈ ਲਹਿਣਾ ਜੀ ਵਾਪਸ ਭੱਜੇ ਹੋਣ।
ਤਿਉ ਲਹਿਣਾ ਦੌਰੇ ਪੁਰ ਆਵਾ।
ਕਹਿੰਦੇ ਇਸੇ ਤਰ੍ਹਾਂ ਭਾਈ ਲਹਿਣਾ ਜੀ ਵਾਪਸ ਮੁੜੇ ਐ ਤੇ ਕਰਤਾਰਪੁਰ ਨਗਰ ਆ ਗਏ।
ਮਗ ਮਹਿ ਠਾਂਡ ਨ ਕਹੂੰ ਰਹਾਵਾ।
ਕਹਿੰਦੇ ਭਾਈ ਲਹਿਣਾ ਜੀ ਚਲਦਿਆਂ ਚਲਦਿਆਂ ਸਿੱਧਾ ਕਰਤਾਰਪੁਰ ਨਗਰ ਵਿੱਚ ਆਏ ਤੇ ਰਸਤੇ ਵਿੱਚ ਕਿਤੇ ਨਹੀਂ ਰੁਕੇ।
ਕੇਤਿਕ ਸਿੱਖ ਬੈਠੈ ਪੁਰ ਮਾਹੀ।
ਕਹਿੰਦੇ ਜਦੋਂ ਭਾਈ ਲਹਿਣਾ ਜੀ ਵਾਪਸ ਕਰਤਾਰਪੁਰ ਨਗਰ ਵਿੱਚ ਆਏ, ਜਿਹੜਾ ਨਗਰ ਗੁਰੂ ਨਾਨਕ ਸਾਹਿਬ ਜੀ ਨੇ ਪਹਿਲੀ ਉਦਾਸੀ ਤੋਂ ਬਾਅਦ ਆਪਣੇ ਹੱਥਾਂ ਦੇ ਨਾਲ ਵਸਾਇਆ ਸੀ, ਬਾਬਾ ਬੁੱਢਾ ਜੀ ਵਰਗੇ ਮਹਾਨ ਗੁਰਸਿੱਖਾਂ ਦਾ ਵੀ ਇਸ ਨਗਰ ਦੀ ਉਸਾਰੀ ਦੇ ਵਿੱਚ ਜਾਂ ਇਸ ਨਗਰ ਨੂੰ ਪ੍ਰਫੁੱਲਤ ਕਰਨ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਭਾਈ ਲਹਿਣਾ ਜੀ ਜਦੋਂ ਕਰਤਾਰਪੁਰ ਨਗਰ ਵਿੱਚ ਆਏ ਤੇ ਉਹਨਾਂ ਨੇ ਆ ਕਰਕੇ ਵੇਖਿਆ ਵੀ ਬਹੁਤ ਸਾਰੇ ਜਿਹੜੇ ਗੁਰਸਿੱਖ ਨੇ ਉਹ ਇੱਕ ਜਗ੍ਹਾ ਤੇ ਬੈਠੇ ਹਨ।
ਜਿਨ ਕਾ ਮੋਹ ਸਦਨ ਧਨ ਨਾਹੀ।
ਕਹਿੰਦੇ ਜਿਨ੍ਹਾਂ ਦਾ ਨਾ ਘਰ ਦੇ ਨਾਲ ਤੇ ਨਾ ਜਿਨ੍ਹਾਂ ਦਾ ਧਨ ਦੇ ਨਾਲ ਕੋਈ ਮੋਹ ਸੀ।
ਸੋ ਲਹਿਨੇ ਕੇ ਢਿਗ ਚਲੇ ਆਏ।
ਕਹਿੰਦੇ ਭਾਈ ਉਹ ਉੱਚੇ ਜੀਵਨ ਵਾਲੇ ਜਿਹੜੇ ਗੁਰਸਿੱਖ ਸਨ, ਉਹ ਚੱਲ ਕਰਕੇ ਭਾਈ ਲਹਿਣਾ ਜੀ ਦੇ ਪਾਸ ਆਉਂਦੇ ਹਨ।
ਪੁੱਛਤ ਕਛ ਤਬ ਹਾਲ ਬਿਹਾਏ।
ਤੇ ਭਾਈ ਲਹਿਣਾ ਜੀ ਨੂੰ ਪੁੱਛਦੇ ਆ ਵੀ ਤੇਰੇ ਨਾਲ ਕਿਸ ਤਰ੍ਹਾਂ ਬੀਤੀ।
ਸ਼ਰਮ ਸੀਕਰ ਆਨਨ ਪਰ ਆਏ।
ਕਹਿੰਦੇ ਭਾਈ ਲਹਿਣਾ ਜੀ ਨੂੰ ਇੰਨੀ ਜ਼ਿਆਦਾ ਥਕਾਵਟ ਹੋਈ ਸੀ ਰਸਤੇ ਵਿੱਚ ਚੱਲਦਿਆਂ ਕਿ ਉਹਨਾਂ ਦੇ ਮੁਖ ਤੋਂ ਪਸੀਨਾ ਆ ਰਿਹਾ ਸੀ, ਕਿਉਂਕਿ ਇੱਕ ਤੇ ਜਿਹੜਾ ਕਿਰਤ ਕਰਨ ਵਾਲਾ ਬੰਦਾ ਹੈ, ਇੱਕ ਜਿਹੜਾ ਸਫ਼ਰ ਵਿੱਚ ਚੱਲਣ ਵਾਲਾ ਬੰਦਾ ਹੈ, ਕੁਦਰਤੀ ਤੌਰ 'ਤੇ ਜਦੋਂ ਥਕਾਵਟ ਹੁੰਦੀ ਹੈ ਤੇ ਗੁਰਮੁਖੋ ਚਿਹਰੇ 'ਤੇ ਸਰੀਰ 'ਤੇ ਪਸੀਨਾ ਆਉਂਦਾ। ਮੈਂ ਕਹਿੰਦਾ ਚੰਗੀ ਗੱਲ ਹੈ, ਬਹੁਤੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ। ਬਹੁਤੇ ਬਿਮਾਰੀ ਅਸੀਂ ਇਸ ਕਰਕੇ ਹੋਏ ਵੀ ਸਾਨੂੰ ਤੇ ਪਸੀਨਾ ਵੀ ਨਹੀਂ ਆਉਂਦਾ, ਏਸੀਆਂ ਵਿੱਚ ਅਸੀਂ ਬੈਠੇ ਰਹਿੰਦੇ ਹਾਂ, ਇਹਦੇ ਕਰਕੇ ਵੀ ਸਾਨੂੰ ਬਿਮਾਰੀਆਂ ਲੱਗਦੀਆਂ, ਇੱਕ ਵੱਖਰਾ ਵਿਸ਼ਾ ਹੈ। ਤੇ ਭਾਈ ਲਹਿਣਾ ਜੀ ਜਦੋਂ ਰਸਤੇ ਵਿੱਚ ਚੱਲਦੇ ਹੈ, ਸਰੀਰ ਨੂੰ ਇੰਨਾ ਜ਼ਿਆਦਾ ਥਕਾਵਟ ਹੋ ਜਾਂਦੀ ਹੈ ਕਿ ਉਹਨਾਂ ਦੇ ਚਿਹਰੇ ਤੋਂ ਪਸੀਨੇ ਦੀਆਂ ਬੂੰਦਾਂ ਚੋਂਦੀਆਂ ਹਨ।
ਛੱਡਿਆ ਸਵਾਸ ਕਿਉ ਐਸੇ ਧਾਏ।
ਕਹਿੰਦੇ ਭਾਈ ਲਹਿਣਾ ਜੀ ਇੰਨਾ ਤੇਜ਼ੀ ਨਾਲ ਦੌੜ ਕੇ ਕਰਤਾਰਪੁਰ ਨਗਰ ਵਿੱਚ ਆਏ, ਇੱਦਾਂ ਲੱਗਦਾ ਵੀ ਜਿਵੇਂ ਉਹਨਾਂ ਦਾ ਸਾਹ ਚੜ੍ਹਿਆ ਹੋਵੇ।
ਦੀਜੈ ਸੁਧ ਸ੍ਰੀ ਗੁਰ ਕੀ ਜੈਸੀ।
ਪਰ ਇਹਨਾਂ ਗੁਰਸਿੱਖਾਂ ਨੇ ਆਖਿਆ ਵੀ ਸਤਿਗੁਰਾਂ ਬਾਰੇ ਸਾਨੂੰ ਦੱਸਣਾ ਕਰੋ,
ਤੁਝ ਸਾਂ ਬਰਤੀ ਕਹੀਐ ਕੈਸੀ।
ਨਾਲੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਬਾਰੇ ਸਾਨੂੰ ਦੱਸੋ ਵੀ ਉਹ ਕਿੱਥੇ ਨੇ ਤੇ ਕੀ ਕਰਦੇ ਪਏ ਹੈ, ਤੇ ਨਾਲੇ ਇਹ ਦੱਸੋ ਵੀ ਤੁਹਾਡੇ ਨਾਲ ਕੀ ਬੀਤੀ ਹੈ।
ਸੁਨ ਲਹਿਨੇ ਸਭ ਸਿੱਖ ਬੈਠਾਰੇ।
ਕਹਿੰਦੇ ਭਾਈ ਲਹਿਣਾ ਜੀ ਨੇ ਫਿਰ ਇਹਨਾਂ ਗੁਰਸਿੱਖਾਂ ਨੂੰ ਪਿਆਰ ਦੇ ਨਾਲ, ਪ੍ਰੇਮ ਦੇ ਨਾਲ ਆਪਣੇ ਕੋਲ ਬਿਠਾਇਆ। ਅੱਜ ਵਰਗਾ ਸਮਾਂ ਨਹੀਂ ਸੀ। ਅੱਜ ਦੇ ਅਸੀਂ ਇੱਕ ਦੂਜੇ ਨੂੰ ਬੁਲਾ ਕੇ ਰਾਜੀ ਨਹੀਂ, ਅੱਜ ਦੇ ਅਸੀਂ ਇੱਕ ਦੂਜੇ ਦੀ ਫਤਿਹ ਤੱਕ ਨਹੀਂ ਮੰਨਦੇ, ਕਿਉਂਕਿ ਅਸੀਂ ਵੰਡੇ ਗਏ ਭਾਈ ਜਥੇਬੰਦੀਆਂ ਵਿੱਚ, ਸੰਪਰਦਾਵਾਂ ਦੇ ਵਿੱਚ, ਟਕਸਾਲਾਂ ਦੇ ਵਿੱਚ। ਇਹ ਫਲਾਣੀ ਜਥੇਬੰਦੀ ਦਾ ਸਿੱਖ, ਇਹ ਫਲਾਣੀ ਜਥੇਬੰਦੀ ਦਾ ਸਿੱਖ, ਇਹ ਫਲਾਣੇ ਬਾਬੇ ਦਾ ਸਿੱਖ, ਗੁਰੂ ਦਾ ਸਿੱਖ ਤੇ ਕੋਈ ਨਜ਼ਰ ਹੀ ਨਹੀਂ ਆਉਂਦਾ। ਆ ਮੈਂ ਵੇਖਿਆ ਬਹੁਤਿਆਂ ਨੂੰ ਫਤਿਹ ਬੁਲਾਈ ਦੀ ਹੈ ਨਾ, ਦੂਜੇ ਪਾਸੇ ਮੂੰਹ ਕਰਕੇ ਲੰਘ ਜਾਂਦੇ। ਮੈਂ ਕਿਹਾ ਫਤਿਹ ਤੇ ਗੁਰੂ ਦੀ ਹੈ, ਕਿਉਂਕਿ ਅਸੀਂ ਧੜੇਬੰਦੀਆਂ ਵਿੱਚ ਪੈ ਗਏ। ਮੈਂ 15 ਸਾਲ ਤੋਂ ਗੁਰੂ ਦੀ ਕਿਰਪਾ ਨਾਲ ਗੁਰਮਤਿ ਦਾ ਪ੍ਰਚਾਰ ਕਰਦਾ, ਪਰ ਅੱਜ ਤੱਕ ਕਿਸੇ ਧੜੇਬੰਦੀ ਵਿੱਚ ਨਹੀਂ ਪਿਆ। ਯਤਨ ਤੇ ਕਰਦੇ ਆ ਲੋਕ ਵੀ ਇਹਨਾਂ ਨੂੰ ਆਪਾਂ ਆਪਣੇ ਧੜੇ ਵੱਲ ਲਿਜਾ ਕੇ ਆਪਣੀ ਸਿਆਸਤ ਕਰ ਲਈਏ, ਕਿਉਂਕਿ ਅੱਜ ਬੜਾ ਕੁਝ ਚੱਲਦਾ। ਥੋੜ੍ਹੀ ਥੋੜ੍ਹੀ ਹੁਣ ਸਾਨੂੰ ਵੀ ਸਮਝ ਪੈਣ ਲੱਗ ਗਈ ਭਾਈ, ਹੁਣ ਕਿਹੜਾ ਨਿਆਣੇ ਆ, ਵਿਚਰ ਕੇ ਪਤਾ ਲੱਗਣ ਲੱਗ ਪੈਂਦਾ ਵੀ ਲੋਕ ਪ੍ਰਚਾਰਕਾਂ ਦੇ ਨਾਂ 'ਤੇ ਵੀ ਸਿਆਸਤ ਕਰਨੀ ਚਾਹੁੰਦੇ, ਪਰ ਸਾਨੂੰ ਪਤਾ ਵੀ ਅਸੀਂ ਇਹਨਾਂ ਨੂੰ ਪੱਤਾ ਨਹੀਂ ਖੇਡਣ ਦੇਣਾ। ਸਾਨੂੰ ਵੀ ਤਜਰਬਾ ਆ ਗਿਆ ਗੁਰੂ ਦੀ ਕਿਰਪਾ ਨਾਲ, ਕਿਉਂਕਿ ਸੋਝੀ ਤੇ ਗੁਰੂ ਨੇ ਕਰਾਉਣੀ ਹੈ ਨਾ। ਬਹੁਤ ਕੁਝ ਚੱਲਦਾ ਭਾਈ, ਆਪਣੇ ਨੇੜੇ ਤੇੜੇ ਚੱਲਦਾ, ਦੂਰ ਦੀ ਗੱਲ ਤੇ ਛੱਡੋ। ਸਮਝਣ ਵਾਲੇ ਸਮਝ ਜਾਂਦੇ ਆ, ਸਿਆਣਿਆਂ ਨੂੰ ਤੇ ਇਸ਼ਾਰੇ ਬਹੁਤ ਹੁੰਦੇ। ਮੁੱਦਾ ਚੁੱਕਣਾ ਚਾਹੁੰਦੇ ਆ ਲੋਕ। ਮੈਂ ਕਿਹਾ ਭਾਈ ਤੁਹਾਡੇ ਮੁੱਦੇ ਅਲੱਗ ਨੇ ਤੇ ਸਾਡੇ ਮੁੱਦੇ ਅਲੱਗ ਨੇ। ਸਾਡੇ ਵਿੱਚ ਸਮਰੱਥਾ ਹੈ, ਗੁਰੂ ਨੇ ਦਿੱਤੀ ਹੈ, ਅਸੀਂ ਆਪਣੀ ਲੜਾਈ ਖੁਦ ਲੜ ਸਕਦੇ ਹਾਂ। ਅਸੀਂ ਤੇ 1.25 ਲੱਖ ਦੇ ਬਰਾਬਰ, ਤੇ ਤੁਸੀਂ ਆਪਣੇ ਕੰਮ ਕਰੋ। ਸਾਨੂੰ ਧੜੇ ਮੇਰੇ, ਮੈਂ ਤੁਹਾਨੂੰ ਨਾਂ ਨਹੀਂ ਦੱਸਣਾ, ਇੱਕ ਪ੍ਰਚਾਰਕ ਜਿਹੜਾ ਸੀ ਨਾ, ਵਧੀਆ ਪ੍ਰਚਾਰਕ ਨੇ, ਨਾਂ ਉਹਨਾਂ ਦਾ ਪੂਰੇ ਆਪਣੇ ਇਲਾਕੇ ਦੇ ਵਿੱਚ ਕਹਿ ਲਓ, ਪੂਰੇ ਪੰਜਾਬ ਭਾਰਤ ਬਾਹਰ ਵੀ ਉਹਨਾਂ ਦਾ ਨਾਂ। ਮੈਨੂੰ ਬੜਾ ਯਤਨ ਕੀਤਾ, ਉਹਨੇ ਕਿਹਾ ਸਾਡੇ ਜਥੇਬੰਦੀ ਵਿੱਚ ਆ ਜਾਓ। ਮੈਂ ਕਿਹਾ ਫਿਰ ਮੈਂ ਜਥੇਬੰਦੀ ਦਾ ਪ੍ਰਚਾਰਕ ਬਣ ਜਾਵਾਂਗਾ, ਮੈਂ ਗੁਰੂ ਘਰ ਦਾ ਪ੍ਰਚਾਰਕ ਨਹੀਂ ਰਹਿਣਾ। ਮੈਂ ਆਹ ਰਾਜਨੀਤਿਕ ਲੋਕ ਵੀ ਕਹਿੰਦੇ ਆਓ ਸਾਡੇ ਪਲੜੇ ਵਿੱਚ ਆ ਜਾਓ, ਸਾਡੇ ਵਾਲੇ ਪਾਸੇ ਆ ਜਾਓ। ਮੈਂ ਕਿਹਾ ਨਾ ਨਾ, ਸਾਡਾ ਕੋਈ ਧੜਾ ਨਹੀਂ ਹੈ, ਸਾਡੇ ਲਈ ਤੇ ਸਾਰੇ ਬਰਾਬਰ ਨੇ। ਅਸੀਂ ਤੇ ਸਾਰੇ ਲੀਡਰਾਂ ਨੂੰ ਹਿੱਕ ਠੋਕ ਕੇ ਗੱਲ ਕਹਿ ਦਿੰਦੇ ਹਾਂ ਭਾਈ, ਕੱਲ੍ਹ ਨੂੰ ਫਿਰ ਅਗਲਾ ਕੋਈ ਤੇ ਫਲਾਣਿਆਂ ਦੇ ਨੇ ਤੇ ਕਾਂਗਰਸ ਦੇ ਨੇ, ਫਿਰ ਉਹ ਕਹਿਣਗੇ ਅਕਾਲੀਆਂ ਦੇ ਨੇ, ਇਹ ਆਮ ਆਦਮੀ ਪਾਰਟੀ ਦੇ। ਨਾ ਨਾ, ਅਸੀਂ ਤੇ ਗੁਰੂ ਦੇ ਹਾਂ ਭਾਈ, ਅਸੀਂ ਤੇ ਗੁਰੂ ਦੀ ਗੱਲ ਕਰਨੀ ਹੈ, ਅਸੀਂ ਤੇ ਸਿਧਾਂਤ ਦੀ ਗੱਲ ਕਰਨੀ ਹੈ। ਉਹ ਤੁਹਾਨੂੰ ਠੀਕ ਲੱਗੇ ਨਾ ਲੱਗੇ, ਇਹਦੇ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ। ਅਸੀਂ ਤੇ ਸਾਰਿਆਂ ਨੂੰ ਸਵਾਲ ਕਰਦੇ ਹਾਂ। ਇਸ ਕਰਕੇ ਸਿੱਖ ਦੀ ਕੋਈ ਧੜੇਬੰਦੀ ਨਹੀਂ ਹੈ, ਤੇ ਜਿਹੜਾ ਧੜੇਬੰਦੀ ਵਿੱਚ ਪੈ ਗਿਆ ਉਹ ਗੁਰੂ ਦਾ ਸਿੱਖ ਨਹੀਂ। ਪਰ ਅੱਜ ਅਸੀਂ ਵੰਡੇ ਗਏ, ਇਹ ਫਲਾਣੇ ਬਾਬੇ ਦਾ ਸਿੱਖ, ਇਹ ਫਲਾਣੀ ਸੰਪਰਦਾ ਦਾ ਸਿੱਖ, ਇਹ ਟਕਸਾਲ ਦਾ, ਇਹ ਮਿਸ਼ਨਰੀ ਹੈ ਜੀ, ਫਲਾਨਾ। ਅਸੀਂ ਗੁਰੂ ਦੇ ਸਿੱਖ ਕਿੱਥੋਂ ਰਹਿ ਗਏ ਭਾਈ? ਇਸ ਕਰਕੇ ਭਾਈ ਲਹਿਣਾ ਜੀ ਨੇ ਬੜੇ ਪਿਆਰ ਦੇ ਨਾਲ ਗੁਰਸਿੱਖਾਂ ਨੂੰ ਆਪਣੇ ਕੋਲ ਬਿਠਾਇਆ।
ਹਿਤ ਸਾ ਤਿਨ ਕਾ ਚਰਨ ਪਖਾਰੇ।
ਕਹਿੰਦੇ ਬੜੀ ਨਿਮਰਤਾ ਦੇ ਨਾਲ ਉਹਨਾਂ ਨੂੰ ਬੇਨਤੀ ਕੀਤੀ।
ਲੱਗਿਆ ਸਮੋਦ ਕਰਤ ਗਤ ਬਾਨੀ।
ਕਹਿੰਦੇ ਫਿਰ ਭਾਈ ਲਹਿਣਾ ਜੀ ਇਹਨਾਂ ਗੁਰਸਿੱਖਾਂ ਨੂੰ ਗੁਰੂ ਨਾਨਕ ਸਾਹਿਬ ਜੀ ਬਾਰੇ ਦੱਸਦੇ ਹਨ।
ਮਰਿੰਦਲ ਮਧੁਰ ਕਹਿ ਸੀਤਲ ਬਾਣੀ।
ਕਹਿੰਦੇ ਬੜੇ ਪ੍ਰੇਮ ਦੇ ਨਾਲ, ਨਿਮਰਤਾ ਭਰੇ ਬੋਲਾਂ ਦੇ ਨਾਲ ਭਾਈ ਲਹਿਣਾ ਜੀ ਇਹਨਾਂ ਗੁਰਸਿੱਖਾਂ ਨੂੰ, ਜਿਹੜੇ ਸਤਿਗੁਰਾਂ ਨੂੰ ਪਿਆਰ ਕਰਨ ਵਾਲੇ ਹੈ, ਉਹਨਾਂ ਨੂੰ ਦੱਸਦੇ ਆ ਗੁਰੂ ਨਾਨਕ ਸਾਹਿਬ ਜੀ ਬਾਰੇ। ਇਹਨਾਂ ਗੁਰਸਿੱਖਾਂ ਨੇ ਭਾਈ ਲਹਿਣਾ ਜੀ ਕੋਲੋਂ ਗੁਰੂ ਨਾਨਕ ਸਾਹਿਬ ਜੀ ਬਾਰੇ ਬੜੇ ਪ੍ਰੇਮ ਦੇ ਨਾਲ ਸੁਣਿਆ। ਅਗਲਾ ਜਿਹੜਾ ਪ੍ਰਸੰਗ ਹੈ, ਉਹ ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਵਿੱਚ ਸਮੇਂ ਸਿਰ ਪਹੁੰਚ ਕੇ ਸਰਵਣ ਕਰਨਾ ਹੈ। ਕਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਦੀ ਕਸੌਟੀ ਤੇ ਭਾਈ ਲਹਿਣਾ ਜੀ ਖਰੇ ਉਤਰਦੇ ਹੈ, ਇਹ ਪ੍ਰਸੰਗ ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਨਾ ਹੈ। ਆਓ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਸੰਗਤਾਂ ਦੇ ਨਾਲ ਸਤਿਗੁਰਾਂ ਦੇ ਜੀਵਨ ਇਤਿਹਾਸ ਦੀ ਕਥਾ ਸਰਵਣ ਕਰਾਉਂਦਿਆਂ ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣਯੋਗ ਹੈ। ਮੈਂ ਹਮੇਸ਼ਾ ਕਹਿੰਦਾ ਰਹਿਣਾ, ਭਾਈ ਆਓ ਸਾਨੂੰ ਦੱਸੋ, ਸਾਨੂੰ ਸੁਝਾਅ ਦਿਓ, ਅਸੀਂ ਤੇ ਸੰਗਤਾਂ ਦੇ ਚਰਨਾਂ ਦੀ ਧੂੜ ਹਾਂ। ਜਿਉ ਬੁਲਾਵੇ ਤਿਉ ਬੋਲਾਂ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਵੇ, ਜੋ ਪ੍ਰਭ ਕੀ ਅਤ ਪਿਆਰੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਆਓ ਆਪ ਜੀ ਇਸੇ ਤਰ੍ਹਾਂ ਸ਼ਰਧਾ ਭਾਵਨਾ ਦੇ ਸਹਿਤ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਬੈਠ ਕਰਕੇ ਗੁਰਦੁਆਰਾ ਗੁਰਸਾਗਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਚਮਕੌਰ ਸਿੰਘ ਜੀ, ਉਹਨਾਂ ਦੇ ਨਾਲ ਦੇ ਸਿੰਘਾਂ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੇ ਕੀਰਤਨ ਸਰਵਣ ਕਰੋ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।